ਹਾਂ ਜੀ ਬਾਈ ਕੀ ਨਾਮ ਹੈ ਆਪਣਾ ਮੇਰਾ ਨਾਮ ਜੀ ਸ਼ੇਖਰ ਸ਼ਰਮਾ ਸ਼ਿਵ ਜੀ ਕੀ ਕੰਮ ਕਰਦੇ ਤੁਸੀਂ ਸਾਡਾ ਜੀ ਇੱਥੇ ਮੋਟਰਾਂ ਦਾ ਕੰਮ ਹੈ ਕੀੜੀ ਖੁਰਦ ਦੇ ਵਿੱਚ ਇੱਕ ਕ੍ਰੈਸ਼ਰ ਇੰਡਸਟਰੀ ਦੇ ਨਾਲ ਅਸੀਂ ਜੁੜੇਦੇ ਆ ਤੇ ਮੋਟਰਾਂ ਦਾ ਕੰਮ ਕਰੀਦਾ ਜੀ ਰਿਪੇਅਰ ਦਾ ਚੰਦੇ ਹੋ ਕਿ 3 ਸਾਲ ਹੋ ਗਿਆ ਸਰਕਾਰ ਬਣੀ ਗਈ ਇੰਡਸਟਰੀ ਚੰਦੇ ਤਕਰੀਬਨ ਬੰਦ ਹੀ ਪਈ ਹੈ ਕਲੀ ਕੀ ਫਾਇਦਾ ਹੋ ਰਿਹਾ ਤੁਹਾਨੂੰ ਕੋਈ ਨੁਕਸਾਨ ਹੋ ਰਿਹਾ ਤੇ ਮਾਲਕ ਜਿਹੜੇ ਕ੍ਰੈਸ਼ ਆਨਰ ਰਹਿ ਗਿਆ ਉਹਨਾਂ ਨੂੰ ਕੀ ਚਾਹੀਦਾ ਦੇਖੋ ਜੀ 3 ਸਾਲ ਹੋ ਗਿਆ ਸਰਕਾਰ ਬਣੇ ਦੇ ਫਾਇਦੇ ਵਾਲੀ ਤੇ ਕੋਈ ਗੱਲ ਨਹੀਂ ਜੀ ਹੈਗੀ ਇਹ ਨੁਕਸਾਨ ਹੀ ਨੁਕਸਾਨ ਹੈ ਜੀ ਕਾਰੋਬਾਰ ਬੰਦ ਪਏ ਆ ਸਾਡਾ ਕੰਮ ਹੈ ਜੀ ਕ੍ਰੈਸ਼ਰਾਂ ਨਾਲ ਰਿਲੇਟਿਵ ਕ੍ਰੈਸ਼ਰੀ ਬੰਦ ਹੈ ਤੇ ਸਾਡਾ ਕਾਰੋਬਾਰ ਵੀ ਬੰਦ ਹੈ ਤੁਸੀਂ ਜਾ ਕੇ ਦੇਖੋ ਤੇ ਕ੍ਰੈਸ਼ਰਾਂ ਦੇ ਪਟੇ ਪੜ ਗਏ ਨੇ ਕ੍ਰੈਸ਼ਰ ਉੱਤੇ ਕਾਹ ਜੰਮ ਗਿਆ 2.5 3 ਸਾਲ ਹੋ ਗਿਆ ਜੀ ਇੰਡਸਟਰੀ ਬੰਦ ਹੋਏ ਦੇ ਤੇ ਅਹੀ ਵੀ ਉਹਦੇ ਨਾਲ ਹੀ ਜੁੜਿਆ ਜੀ ਅਹੀ ਵੀ ਇਦਾਂ ਹੀ ਅਸੀਂ ਤੁਹਾਡੇ ਸਾਹਮਣੇ ਮੇਰੇ ਕੋਲ ਤੇ 6-6 ਮੁੜੇ 7-7 ਮੁੜੇ ਕੰਮ ਕਰਦੇ ਸੀ ਤੁਸੀਂ ਕੈਮਰਾ ਮਾਰ ਕੇ ਦੇਖੋ ਅੱਜ ਇੱਕ ਮੁੜਾ ਰਹਿ ਗਿਆ ਮੇਰੇ ਕੋਲ ਉਹਨੂੰ ਵੀ ਮੈਂ ਜਵਾਬ ਦੇਣ ਨੂੰ ਫੇਰੇ ਕਰਨਾ ਤੇ ਉਹ ਮੇਰੇ ਅੱਗੇ ਹੱਥ ਜੋੜੇ ਕਰਦਾ ਭਾਜੀ ਮੈਂ ਕਿੱਥੇ ਜਾਵਾਂਗਾ ਕਿਹੜੀ ਖੁਰਦੇ ਦੇ ਵਿੱਚ ਤੁਹਾਡੀ ਹੀ ਦੁਕਾਨ ਹੈ ਜਾਂ ਹੋਰ ਵੀ ਦੁਕਾਨਦਾਰ ਹੈਗੇ ਮੈਂ ਕਹਿੰਦਾ ਭਾਜੀ ਸਾਰੀਆਂ ਦੁਕਾਨਾਂ ਦੇਖ ਲਓ ਤੁਸੀਂ ਜਾ ਕੇ ਤੁਸੀਂ ਕੈਮਰੇ ਵਾਲਿਓ ਮੀਡੀਆ ਵਾਲਿਓ ਤੁਸੀਂ ਸਾਰੇ ਕਿਤੇ ਚੰਤੀ ਮਾਰ ਲਓ ਤੁਸੀਂ ਦੇਖ ਲਓ ਤੇ ਸਾਰਿਆਂ ਦਾ ਬੁਰਾ ਹਾਲ ਹੈ ਜੀ ਕਿੰਨੇ ਕੁ ਕ੍ਰੈਸ਼ਰ ਹੈਗੇ ਇਸ ਮੇਰੇ देखो जी ਕੀੜੀ ਦੇ ਵਿੱਚ ਹੋਣਿਆ 25 30 ਕ੍ਰੈਸ਼ਰ ਹੋਣਿਆ ਜੀ ਇਸ ਤੋਂ ਅਲੱਗ ਅਲੱਗ ਸਕੇ ਵੀ ਹੈਗੇ ਆ ਆ ਹੋਣਿਆ ਥੋੜੀ ਪਾਰ ਹੈ ਨਰੋਟ ਵੀ ਹੈਗੇ ਨੇ ਜੇ ਦੇਖੇ ਕੱਲ ਇੱਕ ਖਬਰ ਲੱਗੀ ਸੀ ਵੀ ਕਹਿੰਦੇ 20 ਦੇ ਕਰੀਬ ਜਿਹੜੇ ਕ੍ਰੈਸ਼ਰ ਹੈਗੇ ਨੇ ਉਹ ਚੱਲਣਗੇ ਜਿਨ੍ਹਾਂ ਨੇ ਸਰਕਾਰ ਦੇ ਜਿਹੜੇ ਡਾਕੂਮੈਂਟ ਹੋ ਗਏ ਜਾਂ ਫਾਰਮੈਟ ਇਹਨਾਂ ਪੂਰੀਆਂ ਕੀਤੀਆਂ ਕਿ 20 ਤੋਂ ਬਾਅਦ ਜਿਹੜੇ ਹੈਗੇ ਵਿਚਾਰੇ ਅवैध ਹੈਗੇ ਨਹੀਂ ਚੱਲੇ ਜਾਣਗੇ ਦੇਖੋ ਜੀ ਸਰਕਾਰ ਚਲਾਣਾ ਚਾਹੁੰਦੀ ਦੇਖੋ ਜੀ ਗੱਲ ਇਸ ਤਰ੍ਹਾਂ ਹੈਗੀ ਹੈ ਜਿੰਨੇ ਵੀ ਕ੍ਰੈਸ਼ਰ ਵਾਲੇ ਨੇ ਸਾਰੇ ਬਿਜਲੀ ਦਾ ਬਿੱਲ ਦੇ ਰਹੇ ਨੇ ਉਹਨਾਂ ਨੂੰ ਐਨਓਸੀਆਂ ਮਿਲੀਆਂ ਉਹਨਾਂ ਨੇ ਟੈਕਸ ਦਿੱਤੇ ਨੇ ਤੇ ਇਹਦਾ ਮਤਲਬ ਫਿਰ ਸਾਰਿਆਂ ਦੇ ਚੱਲਨੇ ਚਾਹੀਦੇ ਆ ਜੀ ਸਾਡੀ ਵੀ ਦਾਲ ਰੋਟੀ ਇੰਦੇ ਸਿਰ ਤੇ ਹੀ ਆ ਜੀ ਜੇ ਕ੍ਰੈਸ਼ਰ ਇੰਡਸਟਰੀ ਖਤਮ ਹੋ ਜਾਏਗੀ ਤੇ ਅਸੀਂ ਤੇ ਵੈਸੇ ਹੀ ਖਤਮ ਆ ਜੀ ਕਹਿੰਦੇ ਖੱਡਾਂ ਦੀ ਓਕਸ਼ਨ ਹੋਈ ਆ ਹਾਂ ਜੀ ਹਾਂ ਜੀ ਕੋਈ ਸਾਲ ਡੇਢ ਸਾਲ ਹੋ ਗਿਆ ਅੱਜ ਤੱਕ ਖੱਡਾਂ ਨਹੀਂ ਚਲੀਆਂ ਕੀ ਕਾਰਨ ਹੈਗਾ ਕਹਿੰਦੇ ਹੁਣ ਚਲਾਵਾਂਗੇ ਕਿ ਲੱਗਦਾ ਚੱਲ ਪੈ ਗਈ ਇੰਡਸਟਰੀ ਫੇ ਮੈਨੂੰ ਜੀ ਕੋਈ ਸਮਝ ਨਹੀਂ ਜੀ ਅਸੀਂ ਜਦੋਂ ਸੁਣਨੇ ਆ ਬਸ ਥਲਾਣੀ ਤਰੀਕ ਨੂੰ ਫਲਾਨੀ ਤਰੀਕ ਨੂੰ ਚੱਲ ਪੈਣਾ ਜੇ ਖੱਡਾ ਦੀ ਬੋਲੀ ਹੋ ਗਈ ਦੀ ਆ ਅੱਗੇ ਖੱਡਾ ਚਾਲੂ ਕਰੋ ਕ੍ਰੈਸ਼ਰ ਵਾਲਿਆਂ ਨੂੰ ਮਾਲ ਦਿਓ ਤੇ ਕ੍ਰੈਸ਼ਰ ਵਾਲੇ ਆਪਣਾ ਕ੍ਰੈਸ਼ਰ ਚਲਾਣ ਦੀ ਕੀ ਮੰਗ ਕਰਦੇ ਸਾਡੀ ਦੇ ਸਰਕਾਰ ਕੋਲੋਂ ਇਹੋ ਮੰਗ ਹੈ ਜੀ ਕਿ ਇਸ ਜ਼ਿਲ੍ਹੇ ਦੇ ਵਿੱਚ ਸਿਰਫ ਕ੍ਰੈਸ਼ਰ ਇੰਡਸਟਰੀ ਆ ਜਿਹੜੀ ਇਸ ਜ਼ਿਲ੍ਹੇ ਨੂੰ ਚਲਾਉਂਦੀ ਆ ਜਿਹਦੇ ਤੇ ਲੱਖਾਂ ਲੋਕ ਨਿਰਭਰ ਹੈਗੇ ਨਾ ਆਪਣਾ ਰੋਜੀ ਰੋਟੀ ਕਮਾਉਂਦੇ ਨੇ ਇਹ ਸਾਰੇ ਲੱਗਬੱਗ ਜੀ ਖਤਮ ਹੋਣ ਦੀ ਕਗਾਰ ਤੇ ਨਾ ਪੈਂਚਰਾਂ ਵਾਲੇ ਸਾਡੇ ਮੋਟਰਾਂ ਵਾਲੇ ਸਪੇਅਰ ਪਾਰਟ ਵਾਲੇ ਖਰਾਦੀਏ ਮੈਂ ਕਹਿੰਦਾ ਸਾਰੀ ਕਰਿਆਨੇ ਵਾਲੇ ਪਠਾਨਕੋਟ ਦੀ ਜਿੰਨੀ ਵੀ ਲੋਕਾਂ ਦਾ ਜਿਹੜਾ ਜ਼ਿਆਦਾ ਕਾਰੋਬਾਰ ਹੈ ਨਾ ਕ੍ਰੈਸ਼ਨ ਇੰਡਸਟਰੀ ਤੇ ਹੈ ਜੇ ਕ੍ਰੈਸ਼ਨ ਇੰਡਸਟਰੀ ਖਤਮ ਹੋ ਜੇਗੀ ਤੇ ਲੋਕਾਂ ਨੇ ਦੇ ਆਪੇ ਆਪੇ ਖਤਮ ਹੋਏ ਨਾ ਅਸੀਂ ਤੇ ਦੂਰ ਦਰਾਜਾਂ ਤੇ ਜਾ ਕੇ ਕੰਮ ਲੱਭੇ ਕਰਨੇ ਕਿ ਸਾਨੂੰ ਕੋਈ ਕੰਮ ਦੇ ਦੇ ਯਾਰ ਕੋਈ ਕੰਮ ਕਰ ਲਈਏ ਕਿੱਥੇ ਮੁੜਿਆ ਨੂੰ ਜਵਾਬ ਦਈਏ ਉਹਨਾਂ ਪਿੱਛੇ ਜੀ ਵਪਾਰ ਮੰਡਲ ਨੇ ਵੀ ਮੈਂ ਖਬਰ ਪੜੀ ਹੀ ਇੱਕ ਅਖਬਾਰ ਦੇ ਵਿੱਚ ਵਪਾਰ ਮੰਡਲ ਨੇ ਵੀ ਅਪੀਲ ਕੀਤੀ ਹੈ ਕਿ ਕ੍ਰੈਸ਼ਨ ਇੰਡਸਟਰੀ ਨੂੰ ਚਲਾਓ ਚਲੋ ਯਾਰ ਕਿਸੇ ਤਰੀਕੇ ਨਾਲ ਜੇ ਤੇ ਸਰਕਾਰ ਅੱਗੇ ਹੋ ਅਪੀਲ ਹੀ ਕਰ ਸਕਦੇ ਆ ਕਿ ਇਸ ਇੰਡਸਟਰੀ ਨੂੰ ਕਿਸੇ ਤਰੀਕੇ ਨਾਲ ਚਲਾਓ। ਆਪਾਂ ਨੇ ਬਣਨ ਤੋਂ ਪਹਿਲੇ ਤੇ ਦਾਵਾ ਕੀਤਾ ਸੀ ਜਾਂ ਵੀ ਕ੍ਰੈਸ਼ਰ ਇੰਡਸਟਰੀ ਆ ਵਧੀਆ ਤਰੀਕੇ ਨਾਲ ਚਲਾਵਾਂਗੇ ਤੇ ਰੇਰ ਬਈ ਦੀ ਸਸਤੀ ਦਵਾਂਗੇ। ਦੇਖੋ ਜੀ ਇਹ ਤੇ ਤੁਸੀਂ ਹੁਣ ਸਰਕਾਰ ਕੋਲੋਂ ਹੀ ਪੁੱਛ ਸਕਦੇ ਹੋ ਜਾ ਕੇ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਵੱਡੇ ਵੱਡੇ ਵਾਅਦੇ ਕੀਤੇ ਸੀ। ਕੀ ਅਸੀਂ ਇੰਡਸਟਰੀ ਚਲਾਵਾਂਗੇ ਰੇਤ ਬਜਰੀ ਮੁਕਤ ਦੇਵਾਂਗੇ ਜਾਂ ਸਸਤੀ ਦੇਵਾਂਗੇ ਇਹਦੇ ਜਵਾਬ ਤੁਹਾਨੂੰ ਉਹ ਹੀ ਦੇ ਸਕਦੇ ਨੇ ਜਿਨ੍ਹਾਂ ਨੇ ਵਾਅਦੇ ਕੀਤੇ ਨੇ ਅਸੀਂ ਦੇ ਮਾਰੇ ਲੇਬਰ ਕਲਾਸ ਬੰਦੇ ਆ ਮੋਟਰਾ ਬਨ ਕੇ ਰੋਟੀ ਖਾਣੀ ਆ ਸਾਨੂੰ ਇਹਨਾਂ ਗੱਲਾਂ ਦਾ ਕੁਝ ਨਹੀਂ ਪਤਾ ਸਾਨੂੰ ਇਹ ਆ ਕਿ ਸਰਕਾਰ ਨੇ ਜੇ ਵਾਅਦੇ ਕੀਤੇ ਆ ਤੇ ਸਰਕਾਰ ਆਪਣੇ ਵਾਅਦਿਆਂ ਨੂੰ ਪੂਰਾ ਕਰੇ ਹਾਂਜੀ ਸਰ ਜੇ ਰਾਜਨੀਤੀ ਤੋਂ ਪਰੇ हट ਕੇ ਗੱਲ ਕਰੀਏ ਤੁਸੀਂ ਵੀ ਕ੍ਰੈਸ਼ਰਾਂ ਦੇ ਮਾਲਕ ਹੋ 3 ਸਾਲ ਹੋ ਗਿਆ ਸਰਕਾਰ ਬਣੀ ਜਿਹੜੀ ਇੰਡਸਟਰੀ ਸੀਗੀ ਕਾਫੀ ਜਿਹੜੀ ਆ ਘੱਟ ਤਰੀਕੇ ਨਾਲ ਚੱਲੀ ਆ ਕੀ ਉਹਦੇ ਨਾਲ ਜਿਹੜੇ ਮਾਲਕ ਹੈਗੇ ਉਹਨਾਂ ਨੂੰ ਕੀ ਫਾਇਦਾ ਜਾਂ ਨੁਕਸਾਨ ਆਇਆ ਜਾਂ ਜਿਹੜੇ ਲੋਕ ਸੀਗੇ ਕੰਮ ਕਰਦੇ ਉਹਨਾਂ ਨੂੰ ਕੀ ਫਾਇਦਾ ਜਾਂ ਨੁਕਸਾਨ ਪਿਆ ਤੁਖੋ ਬੜੇ ਅਫਸੋਸ ਦੇ ਨਾਲ ਇਹ ਗੱਲ ਕਹਿਣੇ ਪੈ ਰਹੀ ਹੈ ਤੁਸੀਂ ਬੜਾ ਅੱਛਾ ਕੁਚਨ ਜਿਹੜਾ ਪੁੱਟ ਕੀਤਾ ਅੱਜ 3 ਸਾਲ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਲੁਕੋ ਜੋ ਵੀ ਸਰਕਾਰ ਬਣਦੀ ਹੈ ਜਿਸ ਵਾਰ ਦਿੱਲੀ ਦੇ ਵਿੱਚ ਆਮ ਬੜਾ ਰੋਣਾ ਪਾ ਰਹੀ ਹੈ ਫਿਰ ਬੀਜੇ ਵੀ ਬੜਾ ਰੋਣਾ ਪਾ ਰਹੀ ਹੈ ਤੇ ਸਾਨੂੰ ਬਣਾਓ ਜੇਸੇਲ ਬੰਨੋਂ ਦੋਸਲੇ ਬਹੁਤ ਵਾਦੇ ਕਰਦੇ ਆ ਐ ਹੋਈ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਅੱਜ ਦਿੱਲੀ ਦੇ ਵਿੱਚ ਬਹੁਤ ਰੋਣਾ ਪਾਰਿਆ ਇਹਨਾਂ ਨੂੰ ਪੁੱਛਿਆ ਜਾਏ ਤਾਂ ਜੇ ਜੇ ਤੁਸੀਂ ਸਰਕਾਰ ਚ ਪੰਜਾਬ ਚ ਆਏ ਸੀ ਤੁਸੀਂ ਲੋਕਾਂ ਨਾਲ ਵਾਦਾ ਕੀਤਾ ਸੀ ਕਿ ਤੁਹਾਨੂੰ ਬਿਲਕੁਲ ਵੀ ਬਾਹਰ ਦੇ ਕੰਟਰੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਐ ਕਿਸੇ ਨੂੰ ਫਾਰਨ ਚ ਜਾਂਨ ਦੀ ਇਜਾਜ਼ਤ ਦੇਗੀ ਅੱਥੋਂ ਤੱਕ ਬਿਆਨ ਦਿੱਤਾ ਇਹ ਕਿ ਗੋਰੇ ਵੀ ਇੱਥੇ ਆ ਕੇ ਸਾਡੇ ਪੰਜਾਬ ਚ ਕੰਮ ਕਰ ਰਹੇ ਆਂ। ਅੱਜ 3 ਸਾਲ ਸਰਕਾਰ ਬਣੀ ਹੋ ਗਈ। ਸਾਬ ਝੂਠੇ ਵਾਦੇ। ਸਾਡੇ ਡਿਸਟ੍ਰਿਕਟ ਪਖਾਨਕੋਟ ਦੇ ਵਿੱਚ ਓਨਲੀ ਫਾਰ ਇਕੋ ਇੰਡਸਟਰੀ ਹੈ ਸਟੋਨ ਕ੍ਰੈਸ਼ਰ। ਪੁਰਤਿੰਦਾ ਸਾਲਾਂ ਦੇ ਵਿੱਚ ਬਿਲਕੁਲ ਸਟੋਨ ਕ੍ਰੈਸ਼ਰਾਂ ਦਾ ਪੀੜਾ ਘਰ ਕਰਤਾ ਗਿਆ। ਪੂਰੀ ਸਰਕਾਰਾਂ ਦੇਖੋ ਕਿੱਡੇ ਵਾਦੇ ਕਰਦੀਆਂ ਅਸੀਂ ਰੋਡ ਬਣਾ ਦੇਾਂਗੇ, ਪੁਲ ਬਣਾ ਦੇਾਂਗੇ, ਅਸੀਂ ਇਹ ਕਰਦੇ ਹਾਂ ਤੇ ਉਹ ਕਰਦੇ ਹਾਂਗੇ। ਪਰ ਮੈਂ ਇੱਕ ਗੱਲ ਤੁਹਾਡੇ ਸਮਾਜਿਆਂ ਦਾ ਕਹਿਣਾ ਚਾਹਨਾ ਉਹੀ ਵੀ ਦੇਸ਼ ਔਰ ਸੋਬੇ ਦੀ ਪਿੰਡਾਂ ਦੀ ਇਸ਼ਾਰਾ ਦੀ ਡਿਪਲਮੈਂਟ ਕਰਨੀ ਹੋਣੀ ਹੈ ਤੇ ਇਹ ਤੋਂ ਲੱਗ ਕੇ ਜਦ ਤੱਕ ਸਟੋਨ ਕ੍ਰੈਸ਼ਰ ਤੋਂ ਰੇਤਾ ਔਰ ਬਜਰੀ ਜਾਏਗਾ ਤੇ ਡਿਪਲਮੈਂਟ ਹੋਣੀ ਹੈ ਜਦੋਂ ਸਟੋਨ ਕ੍ਰੈਸ਼ਰ ਚੱਲੂਗੇ ਸੋਬੇ ਔਰ ਦੇਸ਼ ਦੀ ਤਰੱਕੀ ਉਹਦੇ ਨਾਲ ਹੋਣੀ ਹੈ ਕ੍ਰੈਸ਼ਰ ਚੱਲੇਗਾ ਬਿਜਲੀ ਦਾ ਬਿੱਲ ਭੁਗੋਏਗਾ ਬੀਜਾ ਬਿੱਲ ਭੁਗੋਏਗਾ ਤੇ ਬਿਜਲੀ ਦੀ ਜਿਹੜੀ ਖਪਤ ਹੋਣੀ ਆਉਣੀ ਜਿਹੜੀ ਆ ਇਨਕਮ ਜਿਹੜੀ ਆ ਕੋ ਸਰਕਾਰ ਨੂੰ ਮਿਲਣੀ ਹੈ ਉਦੇ ਤੋਂ ਬਾਅਦ ਜਿਹੜਾ ਰੀਤਾ ਬਜਰੀ ਜਾਏਗਾ ਬਿਲਡਿੰਗ ਬਣेंगी ਰੋਡ ਬਣਨਗੇ ਪੁਲ ਬਣਨਗੇ ਉਹਦੇ ਨਾਲ ਹੁਨਤੀ ਹੋਣੀ ਹੈ ਲੇਬਰ ਨੂੰ ਵੀ ਨੌਕਰੀ ਮਿਲਣੀ ਹੈ ਜੇ ਰੀਤੇ ਦੇ ਨਾਲ ਨਾਲ ਬਜਰੀ ਦੇ ਨਾਲ ਨਾਲ ਸੀਮਟ ਵੀ ਵਿਕੇਗਾ ਸੀਮਟ बिकੇਗਾ ਸਰੀਆ ਨਿਕਲੇਗਾ ਸਰੀਆ ਵੀ ਵਿਕੇਗਾ ਇੱਟ ਵੀਤੇਗੀ ਆ ਦੇਖੋ ਵੀ ਕਿੰਨੇ ਲੋਕੀ ਇਸ ਕੰਮ ਦੇ ਨਾਲ ਮਲੇ ਨਹੀਂ ਚੱਲਣਾ ਪ੍ਰਭਾਵ ਹੁੰਦਾ ਹੈ ਅੱਜ ਦੇ ਸਟੂਮ ਪ੍ਰੈਸ਼ਰ ਨਾਲ ਬਹੁਤ ਬੁਰਾ ਹਾਲ ਤਰਾਲੇ ਮਾਮਲਾ ਹਿਮਾਮ ਹੋ ਰਿਹਾ ਪਰ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ ਆਰ ਇੱਕ ਇੰਡਸਟਰੀ ਜਿਹੜੀ ਹੈ ਜਾਂ ਕੋਈ ਵੀ ਜਥੇਬੰਦੀ ਉਹਨਾਂ ਦੀ ਯੂਨੀਅਨ ਨਹੀਂ ਇਵਨ ਸਟੋਨ ਕ੍ਰਸ਼ਰ ਵਾਲੇ ਐਸੇ ਇੱਕ ਲੋਕ ਨੇ ਜਿਨ੍ਹਾਂ ਕੋਈ ਯੂਨੀ ਨਹੀਂ ਕੋਈ ਕੱਟ ਨਹੀਂ ਕੋਈ ਕੁਝ ਅਗਰ ਇਹਨਾਂ ਲੋਕੀ ਸਾਰੇ ਕੱਟ ਕਰਨ ਪਰ ਸਰਕਾਰ ਨੂੰ ਹਲਾਣ ਤੱਕ ਅੱਜ ਹਮਾ ਚਿੱਲਦੀ ਤਰੱਕੀ ਹੋ ਰਹੀ ਆ ਅੱਜ ਜੇੜਕ ਦੀ ਤਰੱਕੀ ਹੋ ਰਹੀ ਆ ਇਹ ਅਣਕ ਦੇ ਵਿੱਚੋਂ ਮਾਲ ਜਿਹੜਾ ਤਿਆਰ ਹੋ ਕੇ ਪੰਜਾਬ ਪਹਾਰੇ ਆ ਉਹ ਰਹਾ ਮਾਲ ਚੋਂ ਰੇਤਾ ਵਧਰੀ ਜੜੀ ਆ ਉਹ ਦਿਹਾੜੀ ਆ ਕੈਸੀ ਸਾਡੀ ਸਰਕਾਰ ਜਿਹਦੀ ਸੋਚ ਕਿੱਡੀ ਹੈ ਅਲੱਗ ਜਿਹਨਾਂ ਨੂੰ ਕੋਈ ਸਮਝ ਨਹੀਂ ਹਮਾ ਚਨੂਰ ਜਾਂਦਾ ਤੇ ਝੰਡੂਰ ਜਾਂਦਾ ਤੇ ਆਪਣਾ ਪੰਜਾਬ ਬੁਢਾ ਕਰ ਪੜਦਾ ਕਰਨ ਇੱਕ ਨਿਊਜ਼ ਪੇਪਰ ਦੇ ਵਿੱਚ ਖਬਰ ਲੱਗੀ ਸੀ ਕਿ ਕ੍ਰੀਬ ਜਿਹੜੇ ਵੀ ਜਿਹੜੇ ਪ੍ਰੈਸ਼ਰ ਹੈਗਾ ਦਿਨਾਂ ਨੇ ਸਰਕਾਰ ਦੀਆਂ ਜਿਹੜੀਆਂ ਫਾਰਮਲਟੀਆਂ ਆ ਕਹਿ ਸਕਦਾ ਪੂਰੀਆਂ ਕੀਤੀਆਂ ਉਹ ਚੱਲਣਗੇ ਕਿ ਜਿਹੜੀਆਂ ਖੱਡਾਂ ਆਕਸ਼ਨ ਹੋਈਆਂ ਉਹ ਵੀ ਚਲਾਈਆਂ ਜੇਕਰ ਨਹੀਂ ਚਲੀਆਂ ਤਾਂ ਉਹਨਾਂ ਦੇ ਪਰਚੇ ਦਰਜ ਕੀਤੇ ਜਾਣੀ ਕੀ ਲੱਗਦਾ ਚਲੇਗੀ ਇੰਡਸਟਰੀ ਤੁੱਕੋ ਬੜੇ ਅਫਸੋਸ ਨਾਲ ਗੱਲ ਕਰ ਰਹੀ ਹੈ ਪਰਚੇਨ ਉਤੇ ਕੀ ਜਾਈ ਜਾਂਦੇ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਨਾ ਲੱਗਦਾ ਨਾ ਪਰਚੇ ਉਤੇ ਮੈਂ ਦਿੱਤੇ ਪਰਚਾ ਉਹੜ ਦਿੱਤੇ ਪਰਚਾ ਇਹਨਾਂ ਪੁੱਛਿਆ ਵੀ ਕ੍ਰੈਸ਼ਰਾਂ ਨੂੰ ਤੁਸੀਂ ਅਰਮਾਨ ਦਿੱਤੀ ਹੈ ਜਿਹੜੇ ਬਾਕੀ ਕ੍ਰੈਸ਼ਰ ਆਲੇ ਉਹਨਾਂ ਦਾ ਕੀ ਕਸੂਰ ਹੈ ਜੇ ਉਹਨਾਂ ਦੀ ਕੋਈ ਫਾਰਮੈਲਟੀ ਨਹੀਂ ਆ ਗਈ ਉਹਨਾਂ ਦੀ ਫਾਰਮੈਲਟੀ ਪੂਰੀ ਕਰੋ ਫਾਰਮੈਲਟੀ ਕੀ ਹੈ ਫਾਰਮੈਲਟੀ ਹੈ ਕੋਈ ਨਹੀਂ ਉਹਨੇ ਕਹਿੰਦੇ ਆ ਇਹਨੇ ਮਗਰ ਮਾਸ਼ਨੇ ਪਾਇ ਕੋਈ ਸੌਫਿਕ ਪ੍ਰੈਸ਼ਰ ਆਲੇ ਨੇ ਉਹ ਸੱਜੇ ਉੱਤੇ ਨੂੰ ਸਮਾਨ ਬਾੜ ਲੈ ਲੈਂਦੇ ਆ ਜਾਓ ਜਿਹਦੇ ਵਿੱਚ ਪ੍ਰਸ਼ਾਸਨ ਸਰਕਾਰ ਸਰਕਾਰ ਸਾਰੀ ਰਲ ਜਾਂਦੀ ਹੈ ਤੇ ਉਹਨਾਂ ਦਾ ਕੰਮ ਚਲਾ ਦਿੰਦੇ ਆ ਜਿਹੜੇ ਮਾੜੇ ਬੰਦੇ ਉਹਨਾਂ ਦਾ ਕੰਮ ਵੀ ਚੱਲਦਾ ਅੱਜ ਜੀ ਦੇਖੋ ਕੰਡਾ ਦੇ ਲਾਮੀਏ ਕਹਿ ਰਿਹਾ ਤੇ ਚਾਰ ਘੜੇ ਦੀ ਨਿਦਾਨੀ ਹੋਈ ਸਾਡੀ ਇਸੀ ਤੇ ਗੋਹਾਂ ਚੱਲੀਆਂ ਚੱਲੀਆਂ ਉਹ ਕਰਦੇ ਕੀ ਨੇ ਜਿਨ੍ਹਾਂ ਠੇਕੇਦਾਰਾਂ ਨੇ ਕੰਡਾਲ ਲਈਆਂ ਨਾ ਉਹ ਬਿਲਕੁਲ ਬਦਵਾਸ਼ੀ ਕਰ ਰਹੇ ਆ ਉਹ ਪ੍ਰਸ਼ਾਸਨ ਨਾਲ ਸਰਕਾਰ ਨਾਲ ਰਲਿਓ ਇਹਨੇ ਉਹ ਚੰਦ ਬੰਦਿਆਂ ਨੂੰ ਮਾਲ ਦਿੰਦੇ ਆ ਆਮ ਦੂਜੇ ਬੰਦੇ ਨੂੰ ਮਾਲ ਨਹੀਂ ਦਿੰਦੇ ਤੇ ਆ ਗੀ ਉੱਥੇ ਗੱਲ ਤੇ ਜਿਹੜੇ ਬੰਦੇ ਨੂੰ ਮਾਲ ਮਿਲਦਾ ਉਹ ਆਪਣੀਆਂ ਮਹੀਨੇ ਦੇ ਟਾਰਨਾ ਭਰ ਲੈਂਦੇ ਆ ਜਿਹੜੇ ਬੰਦੇ ਨੂੰ ਮਾਲ ਨਹੀਂ ਦਿੰਦੇ ਉਹ ਟਾਰਨਾ ਕਦੋਂ ਭਰਨੀ ਉਹ ਡਿਫਾਲਟਰ ਹੋ ਜਾਂਦੇ ਆ ਤੇ ਉਹਦਾ ਕਸੂਰ ਕਿਦਾ ਉਹ ਸਰਕਾਰ ਪ੍ਰਸ਼ਾਸਨ ਦਾ ਕਸੂਰ ਹੈ ਨਾ ਕਿ ਕਿਸੇ ਤਰ੍ਹਾਂ ਸ਼ਿਰਦ ਦਾ ਕਸੂਰ ਹੈ ਮੈਂ ਤੇ ਇੰਡਸਟਰੀ ਦੇ ਹੱਕ ਚ ਅਸੀਂ 17 ਤੋਂ 22 ਤੱਕ ਰਹੇ ਆ ਪੰਜਾਬ ਦੀ ਸਰਕਾਰ ਜਿਹੜੀ ਕਾਗਜ਼ੀ ਰਹੀ ਹੈ 17 ਤੋਂ 22 ਕੋਈ ਬੰਦਾ ਦੱਸ ਦੇ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਆਈ ਉਸ ਕਲਾਸ ਇੰਡਸਟਰੀ ਇੰਡਸਟਰੀ ਚੱਲਦੀ ਸੀ ਅੱਜ ਦੇ ਬਿਨਾ ਕਰ ਕਰ ਦਿੱਤਾ ਇਹ ਨਹੀਂ ਵੀ ਕ੍ਰੈਸ਼ ਇੰਡਸਟਰੀ ਹੈ ਹਰ ਕੋਈ ਇੰਡਸਟਰੀ ਜਿਹੜੀ ਹੈ ਅੱਜ ਲਾਈਨ ਆਰਡਰ ਦਾ ਬਹੁਤ ਬੁਰਾ ਹਾਲ ਹੈ ਜੇ ਕੋਈ ਬਾਹਰੋਂ ਇੰਡਸਟਰੀ ਵਾਲਾ ਸੂਬੇ ਦੇ ਇੰਡਸਟਰੀ ਲਾਉਣ ਵਾਸਤੇ ਆਏਗਾ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਉਹ ਆਪਣੀ ਜਾਨ ਮਾਲ ਦੀ ਗੱਲ ਕਰਦਾ ਵੀ ਜਾਨ ਮਾਲ ਦੀ ਰੱਖਿਆ ਹੈਗੀ ਉਹਦੇ ਹੈ ਹੀ ਨਹੀਂ ਅੱਜ ਕਦੀ ਰੋਜ਼ ਹਵਾਰ ਭਰੀ ਹੁੰਦੀ ਹੈ ਕੋਈ ਇਧਰ ਮਰ ਰਿਹਾ ਗੋੜੀ ਨਾਲ ਕੋਈ ਇਧਰ ਮਰ ਰਿਹਾ ਗੋੜੀ ਨਾਲ ਲਾਇਨ ਆਟ ਆ ਦਾ ਬਿਲਕੁਲ ਵਿਗਾੜ ਰਿਹਾ ਤੇ ਇਹ ਤੇ ਹੁਣ ਲੋਕੀ ਗਣ ਗਣ ਕੇ ਦੇਣ ਤੱਦ ਨਹੀਂ ਆ ਤੇ ਕਦੋਂ ਸਤਾਈ ਆਵੇ ਇਹ ਵਿਧਾਨ ਸਭਾ ਪੂਰੀ ਹੋਵੇ ਤੇ ਦੂਜੀ ਸਰਕਾਰ ਆਵੇ